ਸਵਾਗਤ ਆ ਕਿਸਾਨ ਵੀਰੋ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਕੋਟਫੱਤਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਠਿੰਡਾ। ਸੋ ਜਿਹੜੇ ਘਰ ਦੇ ਵਿੱਚੋਂ ਵੀਡੀਓ ਬਣਾਉਣ ਲੱਗਿਆ, ਬਾਈ ਹੋਰਾਂ ਦਾ ਖੇਤੀਬਾੜੀ ਦੇ ਨਾਲ ਨਾਲ ਵਪਾਰ ਦਾ ਸਹਾਇਕ ਧੰਦਾ, ਬਾਈ ਜਸਵੀਰ ਪੰਡ ਦੇ ਘਰੋਂ ਵੀਡੀਓ ਬਣਾਉਣ ਲੱਗਿਆ। ਸੋ ਬਹੁਤ ਸੋਹਣਾ ਨਗੀਨਾ ਬਾਈ ਹੋਰੇ ਸਾਂਭੀ ਬੈਠਿਆ ਘਰ ਦੇ ਵਿੱਚ, ਚੰਗੀ ਝੋਟੀ ਪਾਲੀ ਆ ਬਾਈ ਹੋਰਾਂ ਨੇ ਤੇ ਇਸ ਨੂੰ ਹੁਣ ਜਿਹੜਾ ਵੇਚਣ ਦਾ ਮਨ ਬਣਾਇਆ ਬਾਈ ਹੋਰਾਂ ਨੇ। ਸੋ ਫੋਰ ਸੇਲ ਆ, ਵੀਡੀਓ ਕਵਰ ਕਰਨੀ ਆ ਝੋਟੀ ਦੀ। ਸੋ ਜਿਹੜੇ ਵੀ ਭੈਣ ਭਰਾ ਨੂੰ ਕਿਸੇ ਨੇ ਵੀ ਆਖਰ ਬਰੀਡ ਲਈ ਵੀ ਜੇ ਝੋਟੀ ਲੈਣੀ ਆ ਬਾਈ, ਘਰੇ ਬਰੀਡ ਬਣਾਉਣਾ ਚਾਹੁੰਦਾ ਜੋ ਭਰਾ ਚੰਗਾ ਸੀਮਨ ਲਵਾ ਕੇ, ਤਾਂ ਉਹਦੇ ਲਈ ਮੇਰੇ ਹਿਸਾਬ ਨਾਲ ਇਹ ਬੈਸਟ ਆਪਸ਼ਨ ਹੋਊਗੀ। ਸੋ ਕਿਰਪਾ ਕਰਕੇ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ ਦੋਸਤਾਂ ਮਿੱਤਰਾਂ ਨਾਲ ਤੇ ਵੀਡੀਓ ਐਂਡ ਤਾਈਂ ਦੇਖਿਓ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦਾ ਨਗੀਨਾ ਬਾਈ, ਬਹੁਤ ਜ਼ਿਆਦਾ ਜ਼ਬਰਦਸਤ ਝੋਟੀ ਆ। ਸੋ ਵੀਡੀਓ ਕਿਰਪਾ ਕਰਕੇ ਪੂਰੀ ਦੇਖਿਓ, ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ, ਬਾਤ ਵੀ ਕਰਵਾਉਂਦੇ ਤੁਹਾਡੀ ਬਾਈ ਨਾਲ। ਤੇ ਆਜੋ ਫਿਰ ਕਰਦੇ ਹਾਂ ਗੱਲਬਾਤ ਬਾਈ ਨਾਲ ਜੀ। ਜੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦਿਓ ਆਪਣਾ ਜੀ।
ਨਾਮ ਮੇਰਾ ਜਸਵੀਰ ਰਾਮ।
ਠੀਕ ਹੈ ਬਾਈ, ਪਿੰਡ?
ਪਿੰਡ ਕੋਟ ਫੱਤਾ ਬਾਈ।
ਪਿੰਡ ਕੋਟ ਫੱਤਾ, ਜ਼ਿਲ੍ਹਾ ਬਾਈ?
ਜ਼ਿਲ੍ਹਾ ਬਠਿੰਡਾ ਬਾਈ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ ਤੇ ਆਪਣਾ ਮੌੜ ਤੋਂ ਬਠਿੰਡਾ ਦੇ ਵਿੱਚ ਬਿਲਕੁਲ ਵਿਚਕਾਰ ਪੈ ਜਾਂਦਾ ਨਾ ਬਈ ਪਿੰਡ?
ਹਾਂ, ਵਿਚਾਲੇ ਪਿੰਡ ਪੈ ਜਾਂਦਾ ਬਾਈ, 18-18 ਕਿਲੋਮੀਟਰ ਤੇ ਪੈ ਜਾਂਦਾ ਦੋਨਾਂ।
ਠੀਕ ਹੈ ਬਾਈ। ਤੇ ਨਾਲ ਦੇ ਪਿੰਡ ਬਾਈ ਕੋਈ ਹੋਰ?
ਨਾਲ ਕੋਟਭਾਰਾ, ਧਾਨਸੋ ਖਾਨਾ, ਇਹਨਾਂ ਪਿੰਡਾਂ ਦੇ ਪਿੰਡ ਵਿਚਾਲੇ ਨਾਲ ਦੇ ਪਿੰਡ ਰਹਿ ਗਏ।
ਠੀਕ ਹੈ ਬਾਈ। ਇਹ ਨਾਲ ਦੇ ਪਿੰਡ ਰਹਿ ਗਏ। ਠੀਕ ਹੈ ਬਾਈ, ਤੇ ਇੱਕ ਆਪਣਾ ਫੋਨ ਨੰਬਰ ਬੋਲ ਦਿਓ ਬਾਈ।
ਫੋਨ ਨੰਬਰ ਬਾਈ ਆਪਣਾ 99880 71157।
ਠੀਕ ਹੈ ਬਾਈ। ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ ਜੀ, ਫੋਨ ਨੰਬਰ ਸਕਰੀਨ 'ਤੇ ਵੀ ਚਲਾਵਾਂਗੇ। ਤੇ ਇਹ ਜਿਹੜੀ ਆਪਾਂ ਮੱਝ ਦਿਖਾਉਣੀ ਆ ਬਾਈ, ਕਿਹੜਾ ਸੂਆ ਸੂਗੀ ਇਸ ਵਾਰ?
ਇਹ ਤੀਜਾ ਸੂਆ ਸੂਗੀ ਬਾਈ, ਐਤਵਾਰ ਸੂ।
ਤੀਜਾ ਸੂਆ ਇਸ ਵਾਰ ਸੂਗੀ। ਠੀਕ ਆ, ਆਪਣੀ ਘਰ ਦੀ ਮੱਝ ਆ ਬਾਈ ਹਨਾ?
ਘਰ ਦੀ ਮੱਝ ਆ ਬਾਈ।
ਠੀਕ ਆ, ਤੇ ਪਿਛਲੇ ਸੂਆਂ ਦੇ ਵਿੱਚ ਦੁੱਧ ਕਿੰਨਾ ਕੱਢਿਆ ਬਾਈ ਇਹਨੇ?
ਬਾਈ ਦੁੱਧ ਇਹਨੇ 18-17 ਕਿਲੋ ਦੁੱਧ ਕੱਢਿਆ ਗਾ ਇਹਨੇ। ਹੁਣ ਵੀ ਸੂਗੀ ਤੋਂ ਬਾਅਦ ਅੱਜ ਸੂਪੂ ਚਾਹੇ ਸਵੇਰੇ ਸੂਪੂਗੀ, ਇਹ 20 ਲੀਟਰ ਦੁੱਧ ਦੇਊਗੀ ਐਤਕੀ ਇਹ।
ਠੀਕ ਆ ਬਾਈ, ਮਤਲਬ ਪੂਰਾ ਤਸੱਲੀ ਵਾਲਾ ਦੁੱਧ ਕੱਢਿਆ।
ਪੂਰਾ ਤਸੱਲੀ ਵਾਲਾ, ਡੱਬੇ ਮਾਰ ਕੇ ਲਿਜਾਵੇ ਯਾਰ,
ਹਾਂ, ਕੋਈ ਵੀ ਬੰਦਾ ਜੇ ਕੋਈ ਲਿਜਾਣਾ ਚਾਹੁੰਦਾ ਤਾਂ ਆਪਦਾ ਤਸੱਲੀ ਕਰਕੇ ਲਿਆ ਸਕਦਾ, ਡੱਬੇ ਮਾਰ ਕੇ।
ਪੂਰੇ ਡੱਬੇ ਮਾਰ ਕੇ ਤਸੱਲੀ ਕਰਕੇ ਲਿਜਾਵੇ, 10ਵੇਂ ਦਿਨ ਮੈਂ ਦੁੱਧ ਤੇ ਆ ਜਾਊਗੀ ਤਸੱਲੀ ਕਰ।
ਠੀਕ ਆ ਬਾਈ, ਬਾਕੀ ਅੰਦਾਜ਼ਾ ਜਿਹੜਾ ਤੁਸੀਂ ਹਵਾਨਾ ਦੇਖ ਕੇ ਲਾ ਲਿਓ, ਤੋਰ ਤੂਰ ਕੇ ਵੀ ਦਿਖਾਵਾਂਗੇ। ਤੇ ਚੰਗੀ ਬਰੀਡ ਵਾਲੀ ਮੱਝ ਆ, ਲਿਆ ਬਈ ਤੋਰ ਦੇ ਕਿਰਾਂ ਗੇੜਾ ਦਵਾ ਦੇ। ਤੇ ਬੋਡੀ ਬਣਤਰ ਕਰ ਗੱਲ ਕਰ ਲਈਏ ਤਾਂ ਬਾਈ ਬਾਕਮਾਲ ਆ, ਬਹੁਤ ਜ਼ਿਆਦਾ ਸਮੀ ਬਲੀ ਮੱਝ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਚੰਗੀ ਬੋਡੀ ਬਣਤਰ ਆ, ਪਿੱਠ ਪੁੜੇ ਦੀ ਬਣਤਰ ਦੇਖ ਲਿਓ, ਬਿਲਕੁਲ ਟੌਪ ਕੁਆਲਿਟੀ ਦੀ ਮੱਝ ਆ ਬਾਈ, ਟੌਪ ਪਿਓਰ ਮੋਹਰਾ ਦੇ ਵਿੱਚ। ਤੋਰ ਲਾ ਬਾਈ ਹੌਲੀ ਹੌਲੀ। ਥਣਾਂ ਹਵਾਨੇ ਦੀ ਬਣਤਰ ਤੁਹਾਨੂੰ ਨੇੜੇ ਤੋਂ ਵੀ ਵਿਖਾਵਾਂਗੇ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਚਾਰੋਂ ਥਣ ਇੱਕੋ ਜੇ, ਕੱਲਾ ਕੱਲਾ ਬਾਈ ਥਣ ਲੱਗਾ ਪੂਰਾ ਨਿਖੜਵਾ। ਤੇ ਹਵਾਨੇ ਦੀ ਬਣਤਰ ਕਰ ਲਈਏ ਤਾਂ ਬਾਈ ਉੱਪਰ ਸ਼ੂ ਤੱਕ ਹਵਾਨਾ ਜਾਂਦਾ ਜਿਹੜਾ ਬਾਈ। ਮੋੜ ਲਿਆ ਬਾਈ, ਤੁਰਦੀ ਤੇ ਨਿਗਾਹ ਮਾਰ ਲਿਓ, ਕੁੰਡਾ ਸਿੰਗ, ਸੋਹਣੀ ਬਾਡੀ ਬਣਤਰ, ਕਿਸੇ ਵੀ ਵਕਤ ਤੋਂ ਮਤਲਬ ਬਾਈ ਹੱਥ ਧਰਾ ਨਹੀਂ ਹੈਗੀ, ਬਿਲਕੁਲ ਸਿਰਾ ਮੱਝ ਆ। ਦੇਖੋ ਹਵਾਨਾ ਹਵੂਨਾ ਦੇਖ ਲਓ ਕਰਮ ਵਾਲੀ ਦਾ, ਨੀਚੇ ਤੋਂ ਲੈ ਕੇ ਬਈ ਉੱਪਰ ਜਿਹੜਾ ਸੂ ਤੱਕ ਹਵਾਨਾ ਜਾਂਦਾ ਤੇ ਪੂਰਾ ਜਿਹੜਾ ਬਾਈ ਗੈਪ ਵਾਲਾ ਥਣ ਲੱਗਿਆ ਹੋਇਆ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ ਤੇ ਗੈਪ ਵੀ ਫੁੱਲ ਆ। ਸਾਈਡ ਤੋਂ ਵੀ ਗੈਪ ਆ ਜਿਹੜਾ ਚੈੱਕ ਕਰ, ਉਨਾ ਹੀ ਗੈਪ ਬਾਈ ਜਿਹੜਾ ਸਾਈਡ ਤੋਂ ਆ ਤੇ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ। ਦੇਖੋ ਹਵਾਨਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਵੀ ਦਿਖਾਉਂਦੇ ਆ। ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਟੌਪ ਦਾ ਹਵਾਨਾ ਬਈ। ਦੇਖੋ ਕੱਲਾ ਕੱਲਾ ਪੂਰਾ ਨਿਖੜਵਾਂ ਥਣ ਲੱਗਿਆ ਹੋਇਆ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ ਤੇ ਬਾਡੀ ਬਣਤਰ ਕੰਨੀਓ ਜਿਹੜੀ ਬਹੁਤ ਜ਼ਿਆਦਾ ਸਮੀ ਪਲੀ ਹੋਈ ਮੱਝ ਆ ਬਈ। ਤੇ ਬਈ ਸੂਣ ਦੇ ਕਿੰਨੇ ਕੁ ਦਿਨ ਰਹਿੰਦੇ ਇਹਦੇ ਹੁਣ?
ਸੂਣ ਦੇ ਬਾਈ ਇਹ ਦਿਨ 6 ਤਰੀਕ ਨੂੰ ਪੂਰੇ ਹੋ ਗਏ।
ਠੀਕ ਆ ਬਾਈ।
ਅੱਜ 9 ਤਰੀਕ ਆ ਗਈ, 3 ਦਿਨ ਉੱਤੋਂ ਦੀ ਹੋ ਗਈ।
ਠੀਕ ਆ, 3 ਦਿਨ ਉੱਤੋਂ ਦੀ ਲੈ ਗਏ, ਮਤਲਬ ਹੁਣ ਸੂਣ ਦੇ ਬਿਲਕੁਲ ਨੇੜੇ ਹੀ ਆ।
ਨੇੜੇ ਹੀ ਅੱਜ ਜਾਂ ਸਵੇਰੇ ਸੂਪੂਗੀ।
ਠੀਕ ਆ। ਤੇ ਚਵਾਈ ਚਬੂਈ ਦੀ ਬਾਈ ਪਿਛਲੇ ਸੂਏ
ਚਵਾਈ ਚੂਈ ਦੀ ਪੂਰੀ ਪੋਲੀ ਹੈਗੀ, ਵਧੀਆ ਮੋਟੀ ਮੋਟੀ ਧਾਰ ਹੈਗੀ ਪੂਰੀ।
ਠੀਕ ਆ ਬਾਈ, ਠੀਕ ਆ। ਤੇ ਮਤਲਬ ਬੰਦੇ ਬੁੜੀ ਦਾ ਕੋਈ ਨਹੀਂ, ਜਿਹੜਾ ਮਰਜ਼ੀ ਹੋਵੇ ਹੈਂ।
ਬੰਦੇ ਬੁੜੀ ਦਾ ਕੋਈ ਨਹੀਂ, ਕੋਈ ਬੁੜੀ ਬਹਿ ਜੇ, ਜਵਾਕ ਬਹਿ ਜਾਣ, ਕੋਈ ਵੀ ਚੋਈ ਚੱਲੇ ਇਹਦੇ, ਕੋਈ ਸ਼ਾਂਤ ਸੁਭਾਅ ਦੀ ਮੈਂਹ ਹੈਗੀ ਇਹ, ਜਿਵੇਂ ਮਰਜ਼ੀ ਹੱਥ ਪੱਲਾ ਲਾਈ ਚੱਲੇ, ਭਾਵੇਂ ਢੋਲ ਵਜਾਈ ਚੱਲੇ ਯਾਰ, ਇਹਨੇ ਪਿੜ 'ਚ ਮਿਲ ਪੈਣਾ।
ਠੀਕ ਠੀਕ ਆ ਬਾਈ। ਤੇ
ਪਿੜ 'ਚ ਚੋਣ ਲੱਗ ਜਾਣਾ, ਪਿੜਾਂ 'ਚ ਵੀ ਮਿਲ ਜੂ।
ਠੀਕ ਆ ਬਾਈ। ਤੇ ਬੱਚੇ ਬਾਈ ਚੰਗੇ ਕੱਢਦੇ ਐਵੇਂ ਪਿਛਲੀ ਵਾਰ ਤੁਸੀਂ ਦੱਸਦੇ ਸੀ।
ਬਹੁਤ ਚੰਗੇ ਬੱਚੇ ਕੱਢਦੇ ਆ ਬਾਈ ਬਰੀਡ ਦੇ। 35,000 ਦਾ ਹੁਣ ਕੱਟਾ ਵੇਚੇਗਾ 14 ਮਹੀਨਾ ਦਾ।
ਠੀਕ ਆ ਬਾਈ। ਤੇ ਲੈ ਵੀ ਦੋਸਤੋ, ਮੱਝ ਬਾਈ ਦੀ ਬਹੁਤ ਚੰਗੀ ਆ। ਜੇ ਕਿਸੇ ਵੀ ਭਰਾ ਦੇ ਜਿਹੜੀ ਸਮਝ ਚ ਆਉਂਦੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਜ਼ਰੂਰ ਬਣਾ ਲਿਓ। ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਬਾਈ, ਬਿਲਕੁਲ ਦੀ ਗੁੰਡੀ ਆ ਤੇ ਬਿਲਕੁਲ ਸ਼ਾਂਤ ਸੁਭਾਅ ਬਾਈ, ਕੋਈ ਘਬਰਾਹਟ ਨਹੀਂ, ਦੇਖ ਸਕਦੇ ਹੋ ਤੁਸੀਂ। ਤੇ ਬਣਤਰ ਦੇਖ ਲਓ ਕਰਮ ਵਾਲੀ ਦੀ, ਬਾਕਮਾਲ ਬਣਤਰ ਆ। ਹਵਾਨੇ ਦੀ ਬਣਤਰ ਬਹੁਤ ਜ਼ਿਆਦਾ ਟੌਪ ਟੌਪ ਕੁਆਲਿਟੀ ਦਾ ਹਵਾਨਾ ਤਿਆਰ ਕਰਿਆ ਬਾਈ। ਦੇਖੋ ਮੋੜ ਲਿਆ ਬਾਈ, ਫੁੱਲ ਕੱਦ ਫੁੱਲ ਵਜਨ, ਕਿਸੇ ਪਾਸੋਂ ਹੱਥ ਧਰਾ ਨਹੀਂ ਬਾਈ, ਬਿਲਕੁਲ ਓਕੇ ਦੀ ਰਿਪੋਰਟ ਆ। ਤੇ ਜੇ ਕਿਸੇ ਵੀ ਭਰਾ ਦੇ ਜਿਹੜੀ ਮੱਝ ਪਸੰਦ ਆਉਂਦੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਜ਼ਰੂਰ ਕਰਿਓ। ਬਹੁਤ ਜ਼ਿਆਦਾ ਸੋਹਣਾ ਨਗੀਨਾ ਤਿਆਰ ਕਰਿਆ ਬਾਈ ਨੇ। ਤੇ ਫੋਨ ਨੰਬਰ ਆਪਾਂ ਬਾਈ ਤੋਂ ਇੱਕ ਵਾਰੀ ਹੋਰ ਪੁੱਛਦੇ ਹਾਂ। ਬਾਈ ਫੋਨ ਨੰਬਰ ਆਪਣਾ ਇੱਕ ਵਾਰੀ ਹੋਰ ਬੋਲ ਦਿਓ।
ਫੋਨ ਨੰਬਰ ਬਾਈ ਮੇਰਾ 99880 71157।
ਠੀਕ ਹੈ ਜੀ। ਠੀਕ ਆ। ਤੇ ਰੇਟ ਬਾਈ ਇਹਦਾ ਫਿਰ ਆਪਾਂ?
ਰੇਟ ਬਾਈ ਕਨੈਕਟ ਫੋਨ ਤੇ ਹੀ ਕਰ,
ਠੀਕ ਆ, ਫੋਨ 'ਤੇ ਹੀ ਕਰਾਂਗੇ ਰੇਟ। ਤੇ ਰੇਟ ਬਾਈ ਜਾਇਜ਼ ਹੀ ਰਹੂ?
ਜਾਇਜ਼ ਹੀ ਰਹੂਗਾ ਰੇਟ।
ਲੈ ਵੀ ਰੇਟ ਬਾਈ ਕਹਿੰਦਾ ਵੀ ਜਾਇਜ਼ ਹੀ ਰਹੂਗਾ ਤੇ ਫੋਨ 'ਤੇ ਰੇਟ ਹੋਊਗਾ। ਜੇ ਕਿਸੇ ਵੀ ਭਰਾ ਦੇ ਜਿਹੜੀ ਮੱਝ ਪਸੰਦ ਆਈ ਤਾਂ ਬਾਈ ਨੂੰ ਜਿਹੜਾ ਸੰਪਰਕ ਜ਼ਰੂਰ ਬਣਾ ਲਿਓ ਬਾਈ ਨਾਲ ਜੀ। ਪਿੰਡ ਕੋਟਫੱਤਾ, ਜ਼ਿਲ੍ਹਾ ਬਠਿੰਡਾ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਝੋਟੀ ਆ, ਸੰਪਰਕ ਜ਼ਰੂਰ ਕਰਿਓ ਜੀ।